ਮੈਨੂੰ ਪਤਾ ਵੀ ਉੱਥੋਂ ਦੀਆਂ ਜੇਲ੍ਹਾਂ ਦਾ ਕਿੰਨਾ ਨਰਕ ਹੈ, ਸਮਝ ਲਓ ਬੰਦਾ ਨਰਕ 'ਚ ਗਿਆ ਇੱਕ ਤਰ੍ਹਾਂ ਦਾ। ਸੋ ਤੁਸੀਂ ਮਤਲਬ ਜਿਹੜਾ ਕੋਈ ਨਹੀਂ, ਤੁਹਾਡੇ ਨਾਲ ਆ ਅਸੀਂ ਜਿੰਨੇ ਜੋਗੇ ਆ। ਕੋਈ ਵੀ ਜਿਹੜਾ ਤੁਸੀਂ ਪੋਜ਼ਿਟਿਵ ਸੋਚੋ, ਕੋਈ ਨਹੀਂ, ਜ਼ਿੰਦਗੀ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ। ਸਮਝ ਲਓ ਕਿ ਇਹ ਦੁਬਾਰਾ ਇੱਕ ਵਾਰ ਫਿਰ ਇੰਡੀਆ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ, ਭੁੱਲ ਕੇ ਦੁਬਾਰਾ ਫਿਰ ਤੁਰਨਾ ਆਪਾਂ ਵੀ ਨਵੇਂ ਸਿਰੇ ਤੋਂ, ਆਪਾਂ ਇੱਥੇ ਹੀ ਸੈੱਟ ਹੋਵਾਂਗੇ।
ਸਹੀ ਹੈ। ਸਰ ਜੀ, ਆਪਣਾ ਤੁਸੀਂ ਨਾ ਨੰਬਰ ਦਿਓ ਸਾਨੂੰ।
ਕੋਈ ਨਹੀਂ।
ਤੇ ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ।
ਨਹੀਂ ਨਹੀਂ, ਕੋਈ ਮੈਂ ਤਾਂ ਬੜੇ ਚਿਰ ਦਾ ਬੈਠਾ, ਉਹ ਅੰਦਰ ਇਹਨਾਂ ਦਾ ਸਿਸਟਮ
ਤੇ ਅਸੀਂ ਜ਼ਿੰਦਗੀ 'ਚ ਜਾਣੀ ਕਿ ਪਹਿਲੀ ਵਾਰੀ ਤੁਹਾਨੂੰ ਮਿਲੇ ਆ।
ਹਾਂ।
ਪਤਾ ਨਹੀਂ ਇਸੇ ਬਹਾਨੇ ਮਿਲਣਾ ਸੀ।
ਨਹੀਂ ਨਹੀਂ,
ਹਨਾ, ਤੇ ਬਸ ਇੱਕ ਰਿਕੁਐਸਟ ਹੈ ਸਾਡੀ ਕਿ ਜਿਹੜੇ ਨਾ ਹਸਪੀਟਲ ਆ ਨਾ, ਉਹਨਾਂ ਵਿੱਚ ਨਾ ਜਾਣੀ ਕਿ ਗਰੀਬ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ ਇਲਾਜ ਕਰਾਉਂਦੇ ਸਮੇਂ।
ਨਹੀਂ ਨਹੀਂ, ਕੋਈ ਨਹੀਂ, ਕੋਈ ਗੱਲ।
ਠੀਕ ਹੈ ਜੀ, ਕਿਉਂਕਿ ਤਗੜਾ ਬੰਦਾ ਤਾਂ ਪੈਸੇ ਲਾ ਕੇ ਇਲਾਜ ਕਰਾ ਲੈਂਦਾ ਬੜੇ ਹਸਪੀਟਲ ਦੇ ਵਿੱਚ, ਗਰੀਬ ਬੰਦਾ ਇਲਾਜ ਦੇਖੋ ਹਸਪੀਟਲ ਵੀ ਨਹੀਂ ਲਿਆਂਦਾ ਹੈਗਾ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਹਨਾ, ਬਸ ਇਹ ਤੇ ਇੱਕ ਇਹ ਹੋ ਗਈ ਆਪਣੀ। ਤੇ ਜਿੱਦਾਂ ਕਿ ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਡਾਕਟਰਾਂ ਲਈ ਉਹਨਾਂ ਕੋਰਸ ਕਰਨੇ ਪੈਂਦੇ, ਬਹੁਤ ਪੈਸਾ ਲੱਗਦਾ। ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਉਹ ਕੋਰਸ ਨਹੀਂ ਕਰ ਸਕਦੇ, ਹਨਾ। ਤੇ ਇਦਾਂ ਦੇ ਉਪਰਾਲੇ ਬਹੁਤ ਜੇ ਕਰਦੇ ਤਾਂ ਬਹੁਤ ਮਿਹਰਬਾਨੀ, ਯਾਨੀ ਕਿ ਕੋਈ ਗਰੀਬ ਬੰਦਾ ਕੋਈ ਕਰ ਸਕੇ, ਹਨਾ, ਤੇ ਕੋਈ ਦਿੱਕਤ ਨਾ ਆਵੇ। ਸਾਡੇ ਦੇਸ਼ ਦੇ ਵਿੱਚ ਜੇ ਡਾਕਟਰ ਇੰਨੇ ਕੁਆਲਿਟੀ ਦੇ ਬਣ ਕੇ ਸਾਡੇ ਬਾਹਰਲੇ ਬੰਦੇ ਮੰਗਣ ਵੀ ਸਾਨੂੰ ਇੰਡੀਆ ਦੇ ਡਾਕਟਰ ਚਾਹੀਦੇ ਆ।
ਬਿਲਕੁਲ।
ਸਾਡੀ ਐਜੂਕੇਸ਼ਨ ਹਨਾ,
ਨਹੀਂ, ਆਲਰੇਡੀ ਤੁਸੀਂ ਇਹਦੇ ਦੇਖੋ, ਤੁਸੀਂ ਗਏ ਨਹੀਂ america ਦੇ ਵਿੱਚ। america ਦੇ ਵਿੱਚ 50% ਡਾਕਟਰ ਜਿਹੜੇ ਇੰਡੀਅਨ ਨੇ, ਆਪਣੇ ਮੁੰਡੇ ਪੰਜਾਬੀ ਬਹੁਤ ਦੇ ਵਿੱਚ, ਪੰਜਾਬੀ ਕੇਰਲਾ ਵਾਲੇ, ਗੁਜਰਾਤ ਵਾਲੇ, ਆਪਣੇ ਪੰਜਾਬੀ ਬਹੁਤ ਬੜੇ ਬੜੇ ਡਾਕਟਰ, ਹਾਰਟ ਦੇ ਸਰਜਨ ਨੇ, ਅੱਖਾਂ ਦੇ ਸਰਜਨ ਨੇ, ਇੰਟਰਨਲ ਮੈਡੀਸਨ ਦੇ ਡਾਕਟਰ ਨੇ, ਬਹੁਤ ਟੌਪ ਦੇ ਡਾਕਟਰ ਨੇ।
ਮੈਨੂੰ ਬਹੁਤ ਵਧੀਆ ਜੀ। ਤੇ ਉਹ ਇੱਕ ਨਾ ਕੁੜੀ ਸੀ, ਉਹ ਵਿਚਾਰੀ ਜਦੋਂ ਪੜ੍ਹੀ ਹੋਈ ਸੀਗੀ, ਉਹ ਚਾਹੁੰਦੀ ਸੀਗੀ ਵੀ ਮੈਂ ਚਲ ਬਣਾ ਨਾ, ਪਰ ਘਰ ਦੇ ਪੈਸੇ ਨਹੀਂ ਹੋਣ ਕਰਕੇ ਚਲੋ ਉਹਦਾ ਚਲੋ ਰਿਸ਼ਤਾ ਹੋ ਗਿਆ, ਵਿਆਹ ਚਲੋ ਹੋ ਗਿਆ, ਬਾਹਰ ਚਲ ਗਈ।
ਹੂੰ ਹੂੰ
ਪਰ ਉਹ ਤੇ ਦਿਲ ਨੂੰ ਦੁੱਖ ਲੱਗਦਾ ਵੀ ਸਾਡੇ ਜੋ ਦੇਸ਼ ਦੇ ਬੱਚੇ ਆ, ਉਹਨਾਂ ਨੂੰ ਰੋਜ਼ਗਾਰ ਵਧੀਆ ਮਿਲ ਜਵੇ।
ਨਹੀਂ ਨਹੀਂ
ਚਾਹੇ ਬੰਦਾ 8 ਪੜ੍ਹਿਆ, ਉਹਨੂੰ ਦੂਜੇ ਇਹ ਆਪਣੀਆਂ ਜਿਹੜੀਆਂ ਨਹਿਰਾਂ ਆ, ਨਹਿਰਾਂ ਦਾ ਘਾਹ ਹੁੰਦਾ ਆ ਜਦ ਜੋ ਉਹਨਾਂ ਨੂੰ ਉੱਦਾਂ ਦੇ ਕੰਮ ਲਾ ਦਿਓ, ਕੋਈ ਜੋ ਕੰਮ ਤਾਂ ਮਿਲੇ ਨਾ, ਹਨਾ।
ਨਹੀਂ ਨਹੀਂ, ਬਿਲਕੁਲ ਨਾ ਨਾ, ਬਿਲਕੁਲ ਥੋੜਾ ਆਪਾਂ ਦੇਖੀਏ।
ਤੇ ਜਾਣੀ ਕਿ ਸਾਨੂੰ ਬਹੁਤ ਖੁਸ਼ੀ ਆ, ਜਾਣੀ ਕਿ ਭਗਵੰਤ ਮਾਨ ਤੇ ਤੁਹਾਡੇ ਤੇ ਵੀ ਬਹੁਤ ਸਾਨੂੰ ਮਾਣ ਆ।
ਨਹੀਂ ਨਹੀਂ, ਆਪਾਂ ਤੇ ਤੁਹਾਡੇ ਨਾਲ ਆ।
ਤੇ ਇਹ ਚੀਜ਼ਾਂ ਦਾ ਹਨਾ।
ਤੁਸੀਂ ਤੁਹਾਡੇ ਕੋਲ ਹੈ ਨਹੀਂ, ਪੈਨ ਨਹੀਂ ਹੈਗਾ ਇੱਕ ਬੇਟਾ, ਉਹਦੇ ਤੇ ਪੈਨ ਦੇ ਲਿਖ ਕੇ ਦੇ, ਇੱਕ ਪੇਪਰ ਦਿਓ, ਨੰਬਰ ਲਿਖ ਕੇ ਦਿਓ, 82 83 86 ਵਾਲਾ ਨੰਬਰ ਜਿਹੜਾ ਨਾ ਉਹ ਲਿਖ ਕੇ ਦਿਓ। ਅੱਜ ਤੋਂ ਪੇਪਰ ਹੋਣਾ ਕੋਈ ਨਾ, ਮੇਰਾ ਨੰਬਰ ਤੁਸੀਂ ਨੋਟ ਕਰੋ, ਆਪਾਂ ਫਿਰ ਮਿਲਾਂਗੇ। ਅੱਜ ਤੇ ਤੁਸੀਂ ਸੁੱਖੀ ਸਾਂਦੀ ਹੁਣ ਘਰ ਜਾਓ, ਔਰ ਮੈਂ ਖੁਸ਼ ਜੇ ਕਿ ਤੁਸੀਂ ਤੰਦਰੁਸਤ ਵਾਪਸ ਆ ਗਏ।
ਜ਼ਰੂਰ, ਬਿਲਕੁਲ ਹਾਂਜੀ ਜੀ, ਬਿਲਕੁਲ।
ਪਹਿਲਾਂ ਬੰਦੇ ਦੀ ਜ਼ਿੰਦਗੀ ਆ, ਘਾਟੇ ਤੇ ਪੈ ਗਏ, ਪਤਾ ਚਲੋ ਕੋਈ ਨਹੀਂ, ਘਾਟੇ ਤੇ ਬਾਕੀ ਆਪਾਂ ਪੂਰੇ ਕਰ ਲਾਂਗੇ ਜੇ ਆਪਣੀ ਜ਼ਿੰਦਗੀ ਰਹੂਗੀ ਤੇ। ਜੇ ਆਪਣੀ
ਦੇਖੋ, ਜ਼ਿੰਦਗੀ ਦਾ ਭਰੋਸਾ ਨਹੀਂ ਹੈਗਾ, ਮਾਲਕ ਨੇ ਚਾਹੇ ਤਾਂ ਉਹ ਪੂਰੀ ਕਰ ਦੇਣੀ ਛੇਤੀ ਨਾਲ।
ਕੋਈ ਗੱਲ ਨਹੀਂ, ਹੋ ਜਾਂਦਾ ਏਦਾਂ ਜ਼ਿੰਦਗੀ ਡਿੱਗ ਡਿੱਗ ਜਵਾਨ ਹੋਈਦਾ, ਦਿਲ ਨਹੀਂ ਛੱਡਣਾ, ਦਿਲ ਨਹੀਂ ਛੱਡਣਾ, ਨੈਗੇਟਿਵ ਨਹੀਂ ਸੋਚਣਾ, ਹਮੇਸ਼ਾ ਪੋਜ਼ਿਟਿਵ ਰਹਿਣਾ।
ਹਾਂਜੀ ਹਾਂਜੀ ਹਾਂਜੀ, ਦਿਲ ਨਹੀਂ ਛੱਡੀਦਾ। ਹਾਂ,
ਕੋਈ ਗੱਲ ਨਹੀਂ, ਬੜਾ ਬੜਾ ਨੁਕਸਾਨ ਹੋ ਜਾਂਦਾ ਬੰਦੇ ਦਾ ਜ਼ਿੰਦਗੀ ਦੇ ਵਿੱਚ।
ਹੂੰ,
ਇਹ ਵੀ ਤੁਸੀਂ ਸਮਝ ਲਓ ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਹੀ ਹੋ ਗਿਆ। ਇਹ ਬਹੁਤ ਵੱਡਾ ਤਜਰਬਾ ਹੋਇਆ ਤੁਹਾਨੂੰ।
ਬਿਲਕੁਲ ਬਿਲਕੁਲ ਸਰ ਜੀ।
ਕਿੰਨੀਆਂ ਚੀਜ਼ਾਂ ਤੁਸੀਂ ਸੋਚੋ ਬਹਿ ਕੇ, ਸਬਕ ਤੁਹਾਨੂੰ ਮਿਲੂਗਾ ਕਿ ਯਾਰ ਇਹ ਮਤਲਬ ਜੇ ਏਦਾਂ ਕਰੀਏ ਤਾਂ ਏਦਾਂ ਹੋ ਜਾਂਦਾ। ਸਮਝੇ ਕਿ ਨਹੀਂ ਗੱਲ? ਇੱਥੇ ਤੇ ਬੇਟਾ, ਇਹਨਾਂ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਜੀ।
ਹਾਂ, ਹੋਰ ਵੀ ਜਿੰਨੇ ਨੰਬਰ ਲੈਣਾ ਲੈ ਲਓ ਤੁਸੀਂ, ਕੋਈ ਨਹੀਂ। ਉਹਦਾ ਮੇਰਾ ਫੇਸਬੁੱਕ ਤੇ ਵੀ ਹੈਗਾ। ਹਾਂ, ਜਦੋਂ ਵੀ ਤੁਹਾਨੂੰ ਕੋਈ
ਵੇਲੇ ਸਰ ਜੀ ਕਰਦੇ ਚੱਕਦੇ ਨਹੀਂ ਹੈਗੇ।
ਨਹੀਂ ਨਹੀਂ, ਚੱਕਦੇ ਕੋਈ ਨਹੀਂ, ਮੇਰੇ ਕੋਲ ਹੁੰਦਾ। ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਇੱਥੇ WhatsApp ਵੀ ਹੈ। ਮੰਨ ਲਓ ਅਸੀਂ ਕਦੀ ਮੀਟਿੰਗ 'ਚ ਆ, ਇੱਥੇ WhatsApp ਹੈ, ਤੁਸੀਂ WhatsApp ਦੇ ਉੱਤੇ ਮੈਸੇਜ ਲਿਖ ਦਿਓ।
ਅੱਛਾ ਜੀ।
ਹਾਂ, ਰੋਜ਼ ਚੈੱਕ ਕਰਦੇ।
ਆਪਣਾ ਵਿੱਤ ਮੰਤਰੀ ਹਰਪਾਲ ਚੀਮਾ ਸਾਹਿਬ ਹੈਗਾ ਨਾ, ਉਹਦੇ ਨਾਲ ਇਹ ਸੀਗਾ ਆਪਣਾ ਪੀਏ, ਉਹ ਅੱਗੇ ਫੋਨ ਚੱਕਦੇ ਨਹੀਂ ਹੁੰਦੇ ਸੀ।
ਹਾਂਜੀ, ਹਾਂਜੀ। ਹਾਂ ਹਾਂ ਹਾਂ। ਨਹੀਂ ਨਹੀਂ, ਮੇਰਾ ਤਾਂ ਮਹਿਕਮਾ ਇੰਨਾ ਦਾ ਹੀ ਆਂਦਾ, ਮੈਂ ਤਾਂ ਰਾਤ ਵੀ ਸਾਰੀ ਰਾਤ ਲੱਗਾ ਰਹਿੰਦਾ।
ਅੱਛਾ, ਫਿਰ
ਹਾਂ, ਮੈਨੂੰ ਤਾਂ ਅੱਧੀ ਅੱਧੀ ਰਾਤ ਫੋਨ ਆਉਂਦੇ ਰਹਿੰਦੇ ਬਾਹਰੋਂ, ਕਿਸੇ ਦਾ ਇੰਗਲੈਂਡ ਚੋਂ, ਕੈਨੇਡਾ ਚੋਂ, america ਦਾ। ਠੀਕ ਹੈ। ਹਾਂ, ਨਹੀਂ ਦੂਜੇ ਆਉਣੇ ਆ ਸਰ ਜੀ।
ਦੂਜੇ ਨੇ ਆਉਣਾ।